Balluana ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪਸ਼ੂਆਂ ਦੇ ਨਾਲ ਟਕਰਾ ਕੇ ਇੱਕ ਪਿਕਅਪ ਗੱਡੀ ਜਿਹੜੀ ਆ ਹਾਦਸੇ ਦਾ ਸ਼ਿਕਾਰ ਹੋਈ ਹੈ। ਤਸਵੀਰਾਂ ਸਕਰੀਨ ਤੇ ਦਿਖਾ ਰਹੇ ਹਾਂ, ਜਿੱਥੇ Balluana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਕਿੰਨੂਆਂ ਦੇ ਨਾਲ ਭਰੀ ਹੋਈ ਪਿਕਅਪ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਦੱਸ ਦਈਏ ਕਿ ਮਲੋਟ ਰੋਡ ਤੇ ਪਿੰਡ Balluana ਦੇ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਪਸ਼ੂਆਂ ਦੇ ਨਾਲ ਟਕਰਾ ਕੇ ਕਿੰਨੂਆਂ ਨਾਲ ਭਰੀ ਹੋਈ ਇਹ ਪਿਕਅਪ ਗੱਡੀ ਪਲਟ ਜਾਂਦੀ ਹੈ। ਦੱਸ ਦਈਏ ਕਿ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ Balluana ਪਿੰਡ ਦੇ ਨੇੜੇ ਨਾਕਾ ਲਗਾਇਆ ਹੋਇਆ ਸੀ ਕੁਝ ਵਿਅਕਤੀਆਂ ਦੇ ਵੱਲੋਂ। ਜਦੋਂ ਪਰਚੀ ਕੱਟਣ ਦੇ ਲਈ ਉਹਨਾਂ ਨੂੰ ਰੋਕਿਆ ਜਾਂਦਾ ਹੈ ਗੱਡੀ ਨੂੰ, ਤਾਂ ਇਸ ਦੌਰਾਨ ਅਚਾਨਕ ਲਾਈਟ ਮਾਰ ਕੇ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਲਾਈਟ ਸਾਹਮਣੇ ਵੱਜਣ ਕਾਰਨ ਪਿਕਅਪ ਗੱਡੀ ਜਿਹੜੀ ਆ ਅਚਾਨਕ ਹੀ ਪਸ਼ੂਆਂ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਾਰਨ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਮੌਕੇ ਤੇ ਸੜਕ ਸੁਰੱਖਿਆ ਦੀ ਟੀਮ ਵੀ ਮੌਕੇ ਤੇ ਪਹੁੰਚਦੀ ਹੈ ਤੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, Balluana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਦੋਂ ਪਸ਼ੂ ਦੇ ਨਾਲ ਟਕਰਾ ਕੇ ਕਿੰਨੂਆਂ ਦੇ ਨਾਲ ਭਰੀ ਹੋਈ ਇਹ ਪਿਕਅਪ ਗੱਡੀ ਬੁਰੇ ਤਰੀਕੇ ਦੇ ਨਾਲ ਪਲਟ ਜਾਂਦੀ ਹੈ। ਗੱਡੀ ਦਾ ਡਰਾਈਵਰ ਜਿਹੜਾ ਆ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਸੜਕ ਸੁਰੱਖਿਆ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਕਈ ਵੱਡੇ ਹਾਦਸੇ ਵਾਪਰ ਰਹੇ ਨੇ, ਕਿਉਂਕਿ ਵਿਜ਼ੀਬਿਲਟੀ ਜਿਹੜੀ ਆ ਉਹ ਜ਼ੀਰੋ ਹੋ ਚੁੱਕੀ ਹੈ, ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈ। ਤੇ ਅਜਿਹਾ ਹੀ ਇਸ ਥਾਂ ਤੇ ਵੀ ਹੁੰਦਾ ਹੈ, ਜਦੋਂ ਪਰਚੀ ਕੱਟਣ ਦੇ ਲਈ ਇਸ ਪਿਕਅਪ ਗੱਡੀ ਨੂੰ ਰੋਕਿਆ ਜਾਂਦਾ ਹੈ ਲਾਈਟ ਦੇ ਨਾਲ, ਤੇ ਜਦੋਂ ਪਿਕਅਪ ਗੱਡੀ ਮੁੜ ਕੇ ਚੱਲਦੀ ਆ ਤਾਂ ਅੱਗੇ ਤੋਂ ਅਚਾਨਕ ਹੀ ਪਸ਼ੂ ਆ ਜਾਂਦਾ ਹੈ, ਜਿਸ ਦੇ ਨਾਲ ਇਸ ਪਿਕਅਪ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਇਹ ਗੱਡੀ ਜਿਹੜੀ ਆ ਉਹ ਪਲਟ ਜਾਂਦੀ ਹੈ।
Dainik Savera T V ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਦੇ ਵਿੱਚ, ਜਿੱਥੇ ਇੱਕ ਪਿਕਅਪ ਗੱਡੀ ਪਲਟੀ ਹੈ। ਪਲਟਣ ਦਾ ਕਾਰਨ ਦੱਸਿਆ ਜਾ ਰਿਹਾ ਹੈ, ਕੁਝ ਲੋਕ ਜਿਹੜੇ ਗਏ ਅਣਪਛਾਤੇ ਇੱਥੇ ਖੜੇ ਸੀਗੇ, ਉਹਨਾਂ ਨੇ ਲੇਟ ਮਾਰੀ। ਲੇਟ ਮਾਰਨ ਕਰਕੇ ਉਹਨਾਂ ਦੀ ਗੱਡੀ ਦਾ ਸੰਤੁਲਨ ਵਿਗੜਿਆ ਤੇ ਗੱਡੀ ਜਿਹੜਾ ਹੈਗਾ ਬੇਸਹਾਰਾ ਪਸ਼ੂ ਨਾਲ ਟਕਰਾਣ ਕਰਕੇ ਉਹਨਾਂ ਦਾ ਗੱਡੀ ਪਲਟ ਗਈ ਤੇ ਡਰਾਈਵਰ ਦੇ ਮਾਮੂਲੀ ਸੱਟਾਂ ਵੱਜੀਆਂ ਨੇ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਪਹੁੰਚੀ ਹੋਈ ਹੈ ਤੇ ਟ੍ਰੈਫਿਕ ਸੁਚਾਰੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਹਾਦਸੇ ਦੇ ਵਿੱਚ ਉਹਦਾ ਕਾਫੀ ਨੁਕਸਾਨ ਹੋਇਆ। ਆਪਾਂ ਗੱਲਬਾਤ ਕਰਦੇ ਹਾਂ ਮੌਕੇ ਤੇ ਵੀ ਹਾਦਸੇ ਦਾ ਮੇਨ ਕਾਰਨ ਕੀ ਰਿਹਾ। कहाँ से रहने वाले हो?
शाहबाज मारकंडा।
जी, क्या हादसा क्या हुआ?
ये जना सर, मैं आ रहा था ऊपर से, तो अपना पचपन साठ की स्पीड थी ये।
हम्म।
इन्होंने दूर से ही लाइट मारी, यूनियन वाले खड़े होते हैं, तो फुटपाथ साइड गाय थी, वो गाय दिखी नहीं, एकदम आंख में लाइट लगी, गाय के ऊपर चढ़ गई थी फिर तो पलट गई।
हम्म। हम्म। कितना का नुकसान हो गया?
नुकसान तो सारा ही हो गया।
चोट भी लगी है तुम्हारे?
नहीं, चोट तो क्या है यहाँ पे बस थोड़ी सी अखरोट है।
तो बाहर किसने निकाला आपको?
लड़के ने निकाला था, पीछे गाड़ी थी।
हम्म। तो कितना का नुकसान मानते हो आपका खुद का?
देखते हैं, अभी सीधी करेंगे तो नुकसान तो काफ़ी हो गया, सारा ही नुकसान है।
ਇੱਕ ਕੰਟਰੋਲ ਰੂਮ ਇੱਕ ਸੌ ਬਾਰਾਂ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ Balluana ਕ੍ਰੋਸ ਕਰਦੇ ਮਲੋਟ ਸਾਈਡ ਨੂੰ ਇੱਕ ਐਕਸੀਡੈਂਟ ਹੋ ਗਿਆ। ਇੱਥੇ ਆ ਕੇ ਪਤਾ ਲੱਗਾ ਕਿ ਅਵਾਰਾ ਪਸ਼ੂ ਕਰਕੇ ਜਿਹੜੀ ਕੀ ਹੈ ਗੱਡੀ ਇਹ ਕਿੰਨੂਆਂ ਨਾਲ ਜਿਹੜੀ ਲੋਡ ਸੀਗੀ, ਉਹ ਅਨਬੈਲੈਂਸ ਹੋਣ ਕਰਕੇ ਅ, ਪਲਟ ਗਈ ਹੈ ਜਿਹਦੇ ਵਿੱਚ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗੀਆਂ ਤੇ ਬਾਕੀ ਜਿਹੜਾ ਕੀ ਹੈ ਗੱਡੀ ਦਾ ਨੁਕਸਾਨ ਥੋੜਾ ਜ਼ਿਆਦਾ ਹੋਇਆ, ਅ, ਜਿਹਦੇ ਵਿੱਚ ਕੀ ਇੱਕ ਅਵਾਰਾ ਪਸ਼ੂ ਦੀ ਕੀ ਹੈ ਉਹ ਡੈਥ ਹੋ ਗਈ।
ਜੀ। ਜੀ, ਮੌਕੇ ਤੇ ਰੋਡ ਕਲੀਅਰ ਕਰਾ ਦੀ?
ਹਾਂਜੀ ਸਰ, ਇਹਨੂੰ ਅ, ਹੁਣ ਨੈਸ਼ਨਲ ਹਾਈਵੇ ਨਾਲ ਟਾਈ ਅਪ ਕਰਕੇ ਉਹਨਾਂ ਦੀ ਗੱਡੀ ਨਾਲ ਰੋਡ ਕਲੀਅਰ ਕਰਵਾ ਕੇ ਟ੍ਰੈਫਿਕ ਨੂੰ ਸੁਚਾਰੂ ਤਰੀਕੇ ਨਾਲ ਚਲਾਇਆ ਗਿਆ।
Balluana ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪਸ਼ੂਆਂ ਦੇ ਨਾਲ ਟਕਰਾ ਕੇ ਇੱਕ ਪਿਕਅਪ ਗੱਡੀ ਜਿਹੜੀ ਆ ਹਾਦਸੇ ਦਾ ਸ਼ਿਕਾਰ ਹੋਈ ਹੈ। ਤਸਵੀਰਾਂ ਸਕਰੀਨ ਤੇ ਦਿਖਾ ਰਹੇ ਹਾਂ, ਜਿੱਥੇ Balluana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਕਿੰਨੂਆਂ ਦੇ ਨਾਲ ਭਰੀ ਹੋਈ ਪਿਕਅਪ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਦੱਸ ਦਈਏ ਕਿ ਮਲੋਟ ਰੋਡ ਤੇ ਪਿੰਡ Balluana ਦੇ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਪਸ਼ੂਆਂ ਦੇ ਨਾਲ ਟਕਰਾ ਕੇ ਕਿੰਨੂਆਂ ਨਾਲ ਭਰੀ ਹੋਈ ਇਹ ਪਿਕਅਪ ਗੱਡੀ ਪਲਟ ਜਾਂਦੀ ਹੈ। ਦੱਸ ਦਈਏ ਕਿ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ Balluana ਪਿੰਡ ਦੇ ਨੇੜੇ ਨਾਕਾ ਲਗਾਇਆ ਹੋਇਆ ਸੀ ਕੁਝ ਵਿਅਕਤੀਆਂ ਦੇ ਵੱਲੋਂ। ਜਦੋਂ ਪਰਚੀ ਕੱਟਣ ਦੇ ਲਈ ਉਹਨਾਂ ਨੂੰ ਰੋਕਿਆ ਜਾਂਦਾ ਹੈ ਗੱਡੀ ਨੂੰ, ਤਾਂ ਇਸ ਦੌਰਾਨ ਅਚਾਨਕ ਲਾਈਟ ਮਾਰ ਕੇ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਲਾਈਟ ਸਾਹਮਣੇ ਵੱਜਣ ਕਾਰਨ ਪਿਕਅਪ ਗੱਡੀ ਜਿਹੜੀ ਆ ਅਚਾਨਕ ਹੀ ਪਸ਼ੂਆਂ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਾਰਨ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਮੌਕੇ ਤੇ ਸੜਕ ਸੁਰੱਖਿਆ ਦੀ ਟੀਮ ਵੀ ਮੌਕੇ ਤੇ ਪਹੁੰਚਦੀ ਹੈ ਤੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, Balluana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਦੋਂ ਪਸ਼ੂ ਦੇ ਨਾਲ ਟਕਰਾ ਕੇ ਕਿੰਨੂਆਂ ਦੇ ਨਾਲ ਭਰੀ ਹੋਈ ਇਹ ਪਿਕਅਪ ਗੱਡੀ ਬੁਰੇ ਤਰੀਕੇ ਦੇ ਨਾਲ ਪਲਟ ਜਾਂਦੀ ਹੈ। ਗੱਡੀ ਦਾ ਡਰਾਈਵਰ ਜਿਹੜਾ ਆ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਸੜਕ ਸੁਰੱਖਿਆ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਕਈ ਵੱਡੇ ਹਾਦਸੇ ਵਾਪਰ ਰਹੇ ਨੇ, ਕਿਉਂਕਿ ਵਿਜ਼ੀਬਿਲਟੀ ਜਿਹੜੀ ਆ ਉਹ ਜ਼ੀਰੋ ਹੋ ਚੁੱਕੀ ਹੈ, ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈ। ਤੇ ਅਜਿਹਾ ਹੀ ਇਸ ਥਾਂ ਤੇ ਵੀ ਹੁੰਦਾ ਹੈ, ਜਦੋਂ ਪਰਚੀ ਕੱਟਣ ਦੇ ਲਈ ਇਸ ਪਿਕਅਪ ਗੱਡੀ ਨੂੰ ਰੋਕਿਆ ਜਾਂਦਾ ਹੈ ਲਾਈਟ ਦੇ ਨਾਲ, ਤੇ ਜਦੋਂ ਪਿਕਅਪ ਗੱਡੀ ਮੁੜ ਕੇ ਚੱਲਦੀ ਆ ਤਾਂ ਅੱਗੇ ਤੋਂ ਅਚਾਨਕ ਹੀ ਪਸ਼ੂ ਆ ਜਾਂਦਾ ਹੈ, ਜਿਸ ਦੇ ਨਾਲ ਇਸ ਪਿਕਅਪ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਇਹ ਗੱਡੀ ਜਿਹੜੀ ਆ ਉਹ ਪਲਟ ਜਾਂਦੀ ਹੈ।
Dainik Savera T V ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਦੇ ਵਿੱਚ, ਜਿੱਥੇ ਇੱਕ ਪਿਕਅਪ ਗੱਡੀ ਪਲਟੀ ਹੈ। ਪਲਟਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਕੁਝ ਲੋਕ ਜਿਹੜੇ ਗਏ ਅਣਪਛਾਤੇ ਇੱਥੇ ਖੜੇ ਸੀਗੇ, ਉਹਨਾਂ ਨੇ ਲੇਟ ਮਾਰੀ, ਲੇਟ ਮਾਰਨ ਕਰਕੇ ਉਹਨਾਂ ਦੀ ਗੱਡੀ ਦਾ ਸੰਤੁਲਨ ਵਿਗੜਿਆ ਤੇ ਗੱਡੀ ਜਿਹੜਾ ਹੈਗਾ ਬੇਸਹਾਰਾ ਪਸ਼ੂ ਨਾਲ ਟਕਰਾਣ ਕਰਕੇ ਉਹਨਾਂ ਦਾ ਗੱਡੀ ਪਲਟ ਗਈ ਤੇ ਡਰਾਈਵਰ ਦੇ ਮਾਮੂਲੀ ਸੱਟਾਂ ਵੱਜੀਆਂ ਨੇ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਪਹੁੰਚੀ ਹੋਈ ਹੈ ਤੇ ਟ੍ਰੈਫਿਕ ਸੁਚਾਰੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਹਾਦਸੇ ਦੇ ਵਿੱਚ ਉਹਦਾ ਕਾਫੀ ਨੁਕਸਾਨ ਹੋਇਆ। ਆਪਾਂ ਗੱਲਬਾਤ ਕਰਦੇ ਹਾਂ ਮੌਕੇ ਤੇ ਵੀ ਹਾਦਸੇ ਦਾ ਮੇਨ ਕਾਰਨ ਕੀ ਰਿਹਾ। कहाँ से रहने वाले हो?
शाहबाज मारकंडा।
जी, क्या हादसा क्या हुआ?
ये जना सर, मैं आ रहा था ऊपर से, तो अपना पचपन साठ की स्पीड थी ये। इन्होंने दूर से ही लाइट मारी, यूनियन वाले खड़े होते हैं, तो फुटपाथ साइड गाय थी, वो गाय दिखी नहीं, एकदम आंख में लाइट लगी, गाय के ऊपर चढ़ गई थी फिर।
तो पलट गई।
कितना का नुकसान हो गया?
नुकसान तो सारा ही हो गया।
चोट भी लगी है तुम्हारे?
नहीं, चोट तो क्या है, यहाँ पे बस थोड़ी सी अखरोट है।
तो बाहर किसने निकाला आपको?
लड़के ने निकाला था, पीछे गाड़ी थी।
हम्म तो कितना का नुकसान मानते हो आपका खुद का?
देखते हैं, अभी सीधी करेंगे तो नुकसान तो काफ़ी हो गया, सारा ही नुकसान है।
ਇੱਕ ਕੰਟਰੋਲ ਰੂਮ ਇੱਕ ਸੌ ਬਾਰਾਂ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ Balluana ਕ੍ਰੋਸ ਕਰਦੇ ਮਲੋਟ ਸਾਈਡ ਨੂੰ ਇੱਕ ਐਕਸੀਡੈਂਟ ਹੋ ਗਿਆ। ਇੱਥੇ ਆ ਕੇ ਪਤਾ ਲੱਗਾ ਕਿ ਅਵਾਰਾ ਪਸ਼ੂ ਕਰਕੇ ਜਿਹੜੀ ਕੀ ਹੈ ਗੱਡੀ ਇਹ ਕਿੰਨੂਆਂ ਨਾਲ ਜਿਹੜੀ ਲੋਡ ਸੀਗੀ, ਉਹ ਅਨਬੈਲੈਂਸ ਹੋਣ ਕਰਕੇ ਅ, ਪਲਟ ਗਈ ਹੈ ਜਿਹਦੇ ਵਿੱਚ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗੀਆਂ ਤੇ ਬਾਕੀ ਜਿਹੜਾ ਕੀ ਹੈ ਗੱਡੀ ਦਾ ਨੁਕਸਾਨ ਥੋੜਾ ਜ਼ਿਆਦਾ ਹੋਇਆ, ਅ, ਜਿਹਦੇ ਵਿੱਚ ਕੀ ਇੱਕ ਅਵਾਰਾ ਪਸ਼ੂ ਦੀ ਕੀ ਹੈ ਉਹ ਡੈਥ ਹੋ ਗਈ।
ਜੀ। ਜੀ, ਮੌਕੇ ਤੇ ਰੋਡ ਕਲੀਅਰ ਕਰਾ ਦੀ?
ਹਾਂਜੀ ਸਰ, ਇਹਨੂੰ ਅ, ਹੁਣ ਨੈਸ਼ਨਲ ਹਾਈਵੇ ਨਾਲ ਟਾਈ ਅਪ ਕਰਕੇ ਉਹਨਾਂ ਦੀ ਗੱਡੀ ਨਾਲ ਰੋਡ ਕਲੀਅਰ ਕਰਵਾ ਕੇ ਟ੍ਰੈਫਿਕ ਨੂੰ ਸੁਚਾਰੂ ਤਰੀਕੇ ਨਾਲ ਚਲਾਇਆ ਗਿਆ।
Balluana ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪਸ਼ੂਆਂ ਦੇ ਨਾਲ ਟਕਰਾ ਕੇ ਇੱਕ ਪਿਕਅਪ ਗੱਡੀ ਜਿਹੜੀ ਆ ਹਾਦਸੇ ਦਾ ਸ਼ਿਕਾਰ ਹੋਈ ਹੈ। ਤਸਵੀਰਾਂ ਸਕਰੀਨ ਤੇ ਦਿਖਾ ਰਹੇ ਹਾਂ, ਜਿੱਥੇ Balluana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਕਿੰਨੂਆਂ ਦੇ ਨਾਲ ਭਰੀ ਹੋਈ ਪਿਕਅਪ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਦੱਸ ਦਈਏ ਕਿ ਮਲੋਟ ਰੋਡ ਤੇ ਪਿੰਡ Balluana ਦੇ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਪਸ਼ੂਆਂ ਦੇ ਨਾਲ ਟਕਰਾ ਕੇ ਕਿੰਨੂਆਂ ਨਾਲ ਭਰੀ ਹੋਈ ਇਹ ਪਿਕਅਪ ਗੱਡੀ ਪਲਟ ਜਾਂਦੀ ਹੈ। ਦੱਸ ਦਈਏ ਕਿ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ Balluana ਪਿੰਡ ਦੇ ਨੇੜੇ ਨਾਕਾ ਲਗਾਇਆ ਹੋਇਆ ਸੀ ਕੁਝ ਵਿਅਕਤੀਆਂ ਦੇ ਵੱਲੋਂ। ਜਦੋਂ ਪਰਚੀ ਕੱਟਣ ਦੇ ਲਈ ਉਹਨਾਂ ਨੂੰ ਰੋਕਿਆ ਜਾਂਦਾ ਹੈ ਗੱਡੀ ਨੂੰ, ਤਾਂ ਇਸ ਦੌਰਾਨ ਅਚਾਨਕ ਲਾਈਟ ਮਾਰ ਕੇ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਲਾਈਟ ਸਾਹਮਣੇ ਵੱਜਣ ਕਾਰਨ ਪਿਕਅਪ ਗੱਡੀ ਜਿਹੜੀ ਆ ਅਚਾਨਕ ਹੀ ਪਸ਼ੂਆਂ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਾਰਨ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਮੌਕੇ ਤੇ ਸੜਕ ਸੁਰੱਖਿਆ ਦੀ ਟੀਮ ਵੀ ਮੌਕੇ ਤੇ ਪਹੁੰਚਦੀ ਹੈ ਤੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਸਵੀਰਾਂ ਦਿਖਾ ਰਹੇ ਹਾਂ, Balluana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਦੋਂ ਪਸ਼ੂ ਦੇ ਨਾਲ ਟਕਰਾ ਕੇ ਕਿੰਨੂਆਂ ਦੇ ਨਾਲ ਭਰੀ ਹੋਈ ਇਹ ਪਿਕਅਪ ਗੱਡੀ ਬੁਰੇ ਤਰੀਕੇ ਦੇ ਨਾਲ ਪਲਟ ਜਾਂਦੀ ਹੈ। ਗੱਡੀ ਦਾ ਡਰਾਈਵਰ ਜਿਹੜਾ ਆ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਸੜਕ ਸੁਰੱਖਿਆ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਕਈ ਵੱਡੇ ਹਾਦਸੇ ਵਾਪਰ ਰਹੇ ਨੇ, ਕਿਉਂਕਿ ਵਿਜ਼ੀਬਿਲਟੀ ਜਿਹੜੀ ਆ ਉਹ ਜ਼ੀਰੋ ਹੋ ਚੁੱਕੀ ਹੈ, ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈ। ਤੇ ਅਜਿਹਾ ਹੀ ਇਸ ਥਾਂ ਤੇ ਵੀ ਹੁੰਦਾ ਹੈ, ਜਦੋਂ ਪਰਚੀ ਕੱਟਣ ਦੇ ਲਈ ਇਸ ਪਿਕਅਪ ਗੱਡੀ ਨੂੰ ਰੋਕਿਆ ਜਾਂਦਾ ਹੈ ਲਾਈਟ ਦੇ ਨਾਲ, ਤੇ ਜਦੋਂ ਪਿਕਅਪ ਗੱਡੀ ਮੁੜ ਕੇ ਚੱਲਦੀ ਆ ਤਾਂ ਅੱਗੇ ਤੋਂ ਅਚਾਨਕ ਹੀ ਪਸ਼ੂ ਆ ਜਾਂਦਾ ਹੈ, ਜਿਸ ਦੇ ਨਾਲ ਇਸ ਪਿਕਅਪ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਇਹ ਗੱਡੀ ਜਿਹੜੀ ਆ ਉਹ ਪਲਟ ਜਾਂਦੀ ਹੈ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਦੇ ਵਿੱਚ, ਜਿੱਥੇ ਇੱਕ ਪਿਕਅਪ ਗੱਡੀ ਪਲਟੀ ਹੈ। ਪਲਟਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਕੁਝ ਲੋਕ ਜਿਹੜੇ ਗਏ ਅਣਪਛਾਤੇ ਇੱਥੇ ਖੜੇ ਸੀਗੇ, ਉਹਨਾਂ ਨੇ ਲੇਟ ਮਾਰੀ, ਲੇਟ ਮਾਰਨ ਕਰਕੇ ਉਹਨਾਂ ਦੀ ਗੱਡੀ ਦਾ ਸੰਤੁਲਨ ਵਿਗੜਿਆ ਤੇ ਗੱਡੀ ਜਿਹੜਾ ਹੈਗਾ ਬੇਸਹਾਰਾ ਪਸ਼ੂ ਨਾਲ ਟਕਰਾਣ ਕਰਕੇ ਉਹਨਾਂ ਦਾ ਗੱਡੀ ਪਲਟ ਗਈ ਤੇ ਡਰਾਈਵਰ ਦੇ ਮਾਮੂਲੀ ਸੱਟਾਂ ਵੱਜੀਆਂ ਨੇ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਪਹੁੰਚੀ ਹੋਈ ਹੈ ਤੇ ਟ੍ਰੈਫਿਕ ਸੁਚਾਰੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਹਾਦਸੇ ਦੇ ਵਿੱਚ ਉਹਦਾ ਕਾਫੀ ਨੁਕਸਾਨ ਹੋਇਆ। ਆਪਾਂ ਗੱਲਬਾਤ ਕਰਦੇ ਹਾਂ ਮੌਕੇ ਤੇ ਵੀ ਹਾਦਸੇ ਦਾ ਮੇਨ ਕਾਰਨ ਕੀ ਰਿਹਾ। कहाँ से रहने वाले हो?
शाहबाज मारकंडा।
जी, क्या हादसा क्या हुआ?
ये जना सर, मैं आ रहा था ऊपर से, तो अपना पचपन साठ की स्पीड थी ये। इन्होंने दूर से ही लाइट मारी, यूनियन वाले खड़े होते हैं, तो फुटपाथ साइड गाय थी, वो गाय दिखी नहीं, एकदम आंख में लाइट लगी, गाय के ऊपर चढ़ गई थी फिर तो पलट गई।
हम्म हम्म कितना का नुकसान हो गया?
नुकसान तो सारा ही हो गया।
चोट भी लगी है तुम्हारी?
नहीं, चोट तो क्या है, यहाँ पे बस थोड़ी सी अखरोट है।
तो बाहर किसने निकाला आपको?
लड़के ने निकाला था, पीछे गाड़ी थी।
हम्म तो कितना का नुकसान मानते हो आपका खुद का?
देखते हैं, अभी सीधी करेंगे तो नुकसान तो काफ़ी हो गया, सारा ही नुकसान है।
ਇੱਕ ਕੰਟਰੋਲ ਰੂਮ ਇੱਕ ਸੌ ਬਾਰਾਂ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ Balluana ਕ੍ਰੋਸ ਕਰਦੇ ਮਲੋਟ ਸਾਈਡ ਨੂੰ ਇੱਕ ਐਕਸੀਡੈਂਟ ਹੋ ਗਿਆ। ਇੱਥੇ ਆ ਕੇ ਪਤਾ ਲੱਗਾ ਕਿ ਅਵਾਰਾ ਪਸ਼ੂ ਕਰਕੇ ਜਿਹੜੀ ਕੀ ਹੈ ਗੱਡੀ ਇਹ ਕਿੰਨੂਆਣਾ ਜਿਹੜੀ ਲੋਡ ਸੀਗੀ, ਉਹ ਅਨਬੈਲੈਂਸ ਹੋਣ ਕਰਕੇ ਅ, ਪਲਟ ਗਈ ਹੈ ਜਿਹਦੇ ਵਿੱਚ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗੀਆਂ ਤੇ ਬਾਕੀ ਜਿਹੜਾ ਕੀ ਹੈ ਗੱਡੀ ਦਾ ਨੁਕਸਾਨ ਥੋੜਾ ਜ਼ਿਆਦਾ ਹੋਇਆ, ਅ, ਜਿਹਦੇ ਵਿੱਚ ਕੀ ਇੱਕ ਅਵਾਰਾ ਪਸ਼ੂ ਦੀ ਕੀ ਹੈ ਉਹ ਡੈਥ ਹੋ ਗਈ।
ਜੀ। ਜੀ, ਮੌਕੇ ਤੇ ਰੋਡ ਕਲੀਅਰ ਕਰਾ ਦੀ?
ਹਾਂਜੀ ਸਰ, ਇਹਨੂੰ ਅ, ਹੁਣ ਨੈਸ਼ਨਲ ਹਾਈਵੇ ਨਾਲ ਟਾਈ ਅਪ ਕਰਕੇ ਉਹਨਾਂ ਦੀ ਗੱਡੀ ਨਾਲ ਰੋਡ ਕਲੀਅਰ ਕਰਵਾ ਕੇ ਟ੍ਰੈਫਿਕ ਨੂੰ ਸੁਚਾਰੂ ਤਰੀਕੇ ਨਾਲ ਚਲਾਇਆ ਗਿਆ।
Dainik Savera ਟੈਲੀ Balluana ਤੋਂ ਸੋਨੂੰ ਸ਼ਾਹਿਦ ਦੀ ਰਿਪੋਰਟ।